ਨਵੋਦਿਆ ਦੇ ਫਾਰਮ ਭਰ ਰਹੇ ਆ ਨਾ ਸਾਰੇ?
ਹਾਂਜੀ।
ਅੱਛਾ, ਨਵੋਦਿਆ ਦੇ ਫਾਰਮ ਭਰਨ ਦੇ ਵਿੱਚ ਨਾ ਇਸ ਵਾਰ ਥੋੜਾ ਜਿਹਾ ਚੇਂਜ ਹੋਇਆ, ਠੀਕ ਹੈ? ਚੇਂਜ ਕੀ ਹੋਇਆ? ਇੱਕ ਪਿਛਲੀ ਵਾਰੀ ਕੀ ਹੁੰਦਾ ਸੀ, ਸਕੂਲ ਚੋਂ ਆਪਾਂ ਫਾਰਮ ਭਰ ਕੇ ਉਹ ਅਪਲੋਡ ਕਰਦੇ ਸੀ। ਇਸ ਵਾਰੀ ਕੀ ਆ, ਉਹ ਫਾਰਮ ਅਪਲੋਡ ਕਰਨ ਦੀ ਜ਼ਰੂਰਤ ਨਹੀਂ, ਉਹਦੀ ਜਗ੍ਹਾ ਤੇ ਸਾਡਾ ਜਾਤੀ ਸਰਟੀਫਿਕੇਟ ਆ ਜਿਹੜਾ, ਉਹ ਅਪਲੋਡ ਹੁੰਦਾ ਹੈ, ਠੀਕ ਹੈ? ਜੇਕਰ ਕਿਸੇ ਬੱਚੇ ਦਾ ਜਾਤੀ ਸਰਟੀਫਿਕੇਟ ਨਹੀਂ ਹੋਇਆ, ਉਹ ਆਪਦੇ ਫਾਦਰ ਦਾ ਸਰਟੀਫਿਕੇਟ ਵੀ ਅਪਲੋਡ ਕਰ ਸਕਦਾ ਉਹਦੀ ਜਗ੍ਹਾ ਤੇ, ਠੀਕ ਹੈ? ਜੇਕਰ ਫਾਦਰ ਦਾ ਵੀ ਨਹੀਂ ਬਣਿਆ, ਬੱਚੇ ਦਾ ਵੀ ਨਹੀਂ ਬਣਿਆ, ਤਾਂ ਤੁਸੀਂ ਆਪਦਾ ਜਾਤੀ ਸਰਟੀਫਿਕੇਟ ਅਪਲਾਈ ਕਰਕੇ, ਜਦੋਂ ਤੁਸੀਂ ਅਪਲਾਈ ਕਰਦੇ ਹੋ, ਨਾਲ ਦੀ ਨਾਲ ਤੁਹਾਨੂੰ ਇੱਕ ਰਸੀਦ ਮਿਲ ਜਾਂਦੀ ਹੈ। ਉਹ ਰਸੀਦ ਤੁਸੀਂ ਵੀ ਅਪਲੋਡ ਕਰ ਸਕਦੇ ਹੋ। ਉਹ ਰਸੀਦ ਦੇ ਨਾਲ ਵੀ ਤੁਹਾਡਾ ਫਾਰਮ ਭਰਿਆ ਜਾਊਗਾ, ਠੀਕ ਹੈ ਬੇਟੇ? ਜਿਨ੍ਹਾਂ ਜਿਨ੍ਹਾਂ ਨੇ ਫਾਰਮ ਭਰਨੇ ਆ, ਅੱਜ ਤੇ ਕੱਲ ਦੋ ਦਿਨਾਂ ਦੇ ਵਿੱਚ ਵਿੱਚ ਤੁਸੀਂ ਕੋਸ਼ਿਸ਼ ਕਰਨੀ ਆ ਫਾਰਮ ਭਰਨ ਦੀ, ਕਿਉਂਕਿ ਬਾਅਦ ਦੇ ਵਿੱਚ ਕੀ ਆ, ਸਾਈਟ ਬਿਜ਼ੀ ਹੋ ਜਾਂਦੀ ਹੈ ਤਾਂ ਫਾਰਮ ਨਹੀਂ ਭਰੇ ਜਾਂਦੇ। ਇਹੋ ਜਿਹੇ ਬੱਚੇ ਜਿਹੜੇ ਹੁੰਦੇ ਆ, ਜਿਨ੍ਹਾਂ ਨੇ ਉੱਥੇ ਜਾਣਾ ਹੁੰਦਾ, ਉਹਨਾਂ ਦੀ ਸਿਲੈਕਸ਼ਨ ਹੋਣੀ ਹੁੰਦੀ ਆ, ਵਧੀਆ ਪੜ੍ਹਦੇ ਆ, ਪਰ ਉਹ ਫਾਰਮ ਨਾ ਭਰਨ ਦੇ ਕਰਕੇ ਰਹਿ ਜਾਂਦੇ ਆ। ਜਦੋਂ ਸਾਡੀ ਸਾਈਟ ਬਿਜ਼ੀ ਹੋ ਜਾਂਦੀ ਹੈ, ਕਈ ਵਾਰੀ ਫਾਰਮ ਨਹੀਂ ਭਰਿਆ ਜਾਂਦਾ, ਤਾਂ ਉਹ ਬੱਚਾ ਰਹਿ ਜਾਂਦਾ। ਇਸ ਕਰਕੇ ਅੱਜ ਤੇ ਕੱਲ ਦੋ ਦਿਨਾਂ ਦੇ ਵਿੱਚ ਵਿੱਚ ਕੋਸ਼ਿਸ਼ ਕਰਨੀ ਹੈ। 29 ਤਰੀਕ ਆਪਣੀ ਲਾਸਟ ਡੇਟ ਹੈ। ਜੇਕਰ ਕੋਈ ਬੱਚਾ ਕਿਸੇ ਕਾਰਨ ਕਰਕੇ ਰਹਿ ਜਾਂਦਾ ਤਾਂ 29 ਤੋਂ ਪਹਿਲਾਂ ਪਹਿਲਾਂ ਉਹਨੇ ਫਾਰਮ ਭਰਨਾ ਹੈ। ਪਰ ਕੋਸ਼ਿਸ਼ ਕਰਨੀ ਆ ਇੱਕ ਦੋ ਦਿਨਾਂ ਦੇ ਵਿੱਚ ਹੀ ਭਰਨ ਦੀ, ਠੀਕ ਹੈ ਬੇਟੇ? ਤੇ ਇੱਕ ਮੈਂ ਸਰ ਨੂੰ ਲਿੰਕ ਦੇ ਕੇ ਜਾਊਂਗਾ, ਤੁਸੀਂ ਜਿਹੜੇ ਵੀ ਆਨਲਾਈਨ ਕੈਫੇ ਤੇ ਜਾ ਕੇ ਉਹ ਫਾਰਮ ਭਰਨਾ ਹੈ, ਠੀਕ ਹੈ, ਸਰ ਦਾ ਨੰਬਰ ਲੈ ਕੇ ਸਰ ਨਾਲ ਗੱਲ ਕਰ ਲੈਣੀ ਹੈ। ਜੇ ਉਹਨਾਂ ਨੂੰ ਸਾਈਟ ਦਾ ਨਹੀਂ ਪਤਾ, ਉਹਨਾਂ ਤੋਂ ਨਹੀਂ ਖੁੱਲਦੀ ਹੈਗੀ, ਤਾਂ ਤੁਸੀਂ ਸਰ ਨਾਲ ਕੰਟੈਕਟ ਕਰ ਲੈਣਾ, ਠੀਕ ਹੈ? ਉਹ ਕੈਫੇ ਵਾਲੇ ਨੂੰ ਸਰ ਇੱਕ ਲਿੰਕ ਦੇ ਦੇਣਗੇ, ਉਹ ਲਿੰਕ ਤੋਂ ਕੈਫੇ ਵਾਲਾ ਤੁਹਾਡਾ ਫਾਰਮ ਜਿਹੜਾ ਭਰ ਦੂਗਾ, ਠੀਕ ਹੈ ਬੇਟੇ? ਕਿੰਨੇ ਜਣੇ ਭਰਨਾ ਚਾਹੁੰਦੇ ਹੋ? ਹੱਥ ਖੜੇ ਕਰੋ। ਠੀਕ ਹੈ, ਫਾਰਮ ਭਰਨੇ ਆ, ਰੱਖਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੁਸੀਂ ਫਾਰਮ ਭਰਨੇ ਆ ਤੇ ਨਾਲ ਨਾਲ ਤੁਸੀਂ ਆਪਦੀ ਤਿਆਰੀ ਵੀ ਸ਼ੁਰੂ ਕਰ ਦੇਣੀ ਹੈ, ਠੀਕ ਹੈ ਬੇਟੇ? ਜੇ ਕਿਸੇ ਨੂੰ ਕੋਈ ਪ੍ਰੋਬਲਮ ਆਵੇ ਤਾਂ ਸਰ ਨਾਲ ਕੰਟੈਕਟ ਕਰ ਲਿਓ। ਸਰ ਨੂੰ ਮੈਂ ਆਪਦਾ ਨੰਬਰ ਦੇ ਕੇ ਜਾਊਂਗਾ, ਜਿਹੜੀ ਕੋਈ ਤੁਹਾਡੀ ਪ੍ਰੋਬਲਮ ਹੋਊਗੀ ਤਾਂ ਉਹ ਸੋਲਵ ਹੋ ਜਾਊਗੀ, ਠੀਕ ਹੈ ਬੇਟੇ? ਓਕੇ।